ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਇੱਕ ਸੱਚੀ ਕਹਾਣੀ ਸੁਣਾਉਣ ਲੱਗਾ ਯੂਪੀ ਦੀ। ਚਾਰ ਮੁੰਡੇ ਹੁੰਦਾ, 10ਵੀਂ ਫੇਲ, ਬੈਂਕ ਲੁੱਟਣ ਦੀ ਸਕੀਮ ਬਣਾਉਂਦੇ ਆ। ਸਕੀਮ ਇੰਨੀ ਤਗੜੀ ਹੁੰਦੀ ਆ, ਜਿਹਨੂੰ ਸੁਣ ਕੇ ਪਬਲਿਕ ਤੇ ਪੁਲਿਸ ਏਜੰਸੀਆਂ ਤੱਕ ਹੈਰਾਨ ਹੋ ਜਾਂਦੀਆਂ ਨੇ। ਤੇ ਪੂਰੀ ਵੀਡੀਓ ਸੁਣਿਓ, ਬਹੁਤ ਵਧੀਆ ਇੰਟਰਸਟਿੰਗ ਕਹਾਣੀ ਆ। ਕੀ ਹਿਸਾਬ ਕਿਤਾਬ ਆ, ਇੱਕ ਅਨਪੜ੍ਹੇ ਬੰਦੇ ਦਾ ਜਿਹੜਾ ਦਿਮਾਗ ਐਡਾ ਲਾ ਸਕਦਾ, ਕੋਈ ਪੜ੍ਹਿਆ ਲਿਖਿਆ ਬੰਦਾ ਵੀ ਇਹ ਨਹੀਂ ਸੋਚ ਸਕਦਾ। ਯੂਪੀ ਦੇ ਬੁਲੰਦਸ਼ਹਿਰ 'ਚ ਰਹਿੰਦਾ ਹੁੰਦਾ ਅਮਨ ਖਾਨ ਨਾਂ ਦਾ ਮੁੰਡਾ, ਜਿਹਦਾ 10ਵੀਂ ਫੇਲ ਹੁੰਦਾ। ਉਹ ਤੋਂ ਬਾਅਦ ਚਲੋ ਉਹਦਾ ਵਿਆਹ ਵੂਹ ਹੋ ਜਾਂਦਾ ਵਾ, ਬੱਚੇ ਹੋ ਜਾਂਦੇ ਆ। ਚਲੋ ਉਹ ਥੋੜ੍ਹਾ ਜਿਹਾ ਉਹਨੂੰ ਕੋਈ ਵਧੀਆ ਢੰਗ ਦੀ ਨੌਕਰੀ ਨਹੀਂ ਮਿਲਦੀ, ਤਾਂ ਕਰਕੇ ਉਹ ਕਰਜ਼ਈ ਹੋ ਜਾਂਦਾ। ਇੱਧਰ ਉੱਧਰ ਵੀ ਰਿਸ਼ਤੇਦਾਰਾਂ ਤੋਂ ਪੈਸੇ ਮੰਗਦਾ, ਯਾਰ ਦੋਸਤਾਂ ਤੋਂ। ਹੌਲੀ ਹੌਲੀ ਇੰਨਾ ਔਖਾ ਉਹਨੂੰ ਪੈਸੇ ਦੇਣੋਂ ਵੀ ਸਾਰੇ ਹਟ ਜਾਂਦੇ। ਉਸਦੇ ਦਿਮਾਗ ਵਿੱਚ ਕੋਈ ਇੱਦਾਂ ਦੀ ਗੱਲ ਨਹੀਂ ਆ ਰਹੀ ਜਿੱਦਾਂ ਉਹ ਕੋਈ ਡਾਕਾ ਮਾਰੇ, ਕਿਸੇ ਦੀ ਜੇਬ ਕੱਟੇ, ਕੀ ਕਰੇ ਜਿਹਦੇ ਨਾਲ ਉਹ ਰਾਤੋਂ ਰਾਤ ਅਮੀਰ ਹੋ ਜਾਵੇ। ਅਤੇ ਉਹ ਕਈ ਸ਼ਹਿਰਾਂ 'ਚ ਘੁੰਮਦਾ ਇੰਡੀਆ ਦੇ, ਜਿੱਦਾਂ ਜੈਪੁਰ ਹੋ ਗਿਆ, ਦਿੱਲੀ, ਕਲਕੱਤਾ, ਬੰਗਲੌਰ, ਕਾਫੀ ਸ਼ਹਿਰਾਂ ਦੇ ਵਿੱਚ ਘੁੰਮਦਾ ਵਾ। ਜੈਪੁਰ ਸ਼ਹਿਰ ਦੇ ਵਿੱਚ ਘੁੰਮਦਾ ਘੁਮਾਉਂਦਾ ਉਹ ਇੱਕ ਇਲਾਕੇ ਅੰਬਾਵਾੜੀ 'ਚ ਪਹੁੰਚਦਾ, ਜਿੱਥੇ ਬਹੁਤ ਵੱਡੀ ਸਬਜ਼ੀ ਮੰਡੀ ਹੁੰਦੀ ਹੈ। ਤੇ ਮੰਡੀ ਵਿੱਚ ਪਹੁੰਚਦਾ, ਮੰਡੀ ਦੇ ਵਿੱਚ ਬਹੁਤ ਸ਼ੋਰ ਸ਼ਰਾਬਾ ਰਹਿੰਦਾ, ਰਸ਼ ਰਹਿੰਦਾ ਸੀ ਪੂਰੀ ਦਿਹਾੜੀ, ਪੂਰਾ ਦਿਨ ਰਸ਼ ਰਹਿੰਦਾ। ਅਤੇ ਸ਼ਾਮ ਨੂੰ ਉੱਥੇ ਰਿਹਾਇਸ਼ੀ ਏਰੀਆ ਨਹੀਂ ਸੀ, ਸਭ ਚਲੇ ਜਾਂਦੇ ਸੀ, ਮੰਡੀ ਬੰਦ ਹੋ ਜਾਂਦੀ ਸੀ। ਅਮਨ ਇੱਧਰ ਉੱਧਰ ਦੇਖਦਾ, ਸਬਜ਼ੀ ਮੰਡੀ 'ਚ ਉਹਦੀ ਨਜ਼ਰ ਪੈਂਦੀ ਹੈ ਸਟੇਟ ਬੈਂਕ ਆਫ ਇੰਡੀਆ 'ਤੇ, ਅਤੇ ਨਾਲ ਹੀ ਉਹਦੇ ਜੁਐਲਰੀ ਦੀ ਦੁਕਾਨ ਹੁੰਦੀ ਆ, ਅਤੇ ਜੁਐਲਰੀ ਦੀ ਸ਼ੋਪ ਦੇ ਨਾਲ ਹੀ ਬਣੀ ਸੀ ਸਟੇਟ ਬੈਂਕ ਆਫ ਇੰਡੀਆ। ਅਤੇ ਅਮਨ ਖਾਨ ਕਦੇ ਕਿਹੜੀ ਬੈਂਕ ਵੱਲ ਦੇਖਦਾ, ਕਦੇ ਕਿਹੜੀ ਬੈਂਕ ਵੱਲ ਦੇਖਦਾ, ਕਦੇ ਜੁਐਲਰੀ ਦੁਕਾਨ ਵੱਲ ਦੇਖਦਾ। ਤਾਂ ਉਹਦੇ ਦਿਮਾਗ 'ਚ ਇੱਕ ਸਕੀਮ ਆਉਂਦੀ ਆ, ਉਹ ਤੁਰੰਤ ਨਿਕਲ ਜਾਂਦਾ ਵਾ ਯੂਪੀ ਲਈ ਅਤੇ ਬੁਲੰਦ ਸ਼ਹਿਰ ਦੇ ਵਿੱਚ ਆਪਣੇ ਦੋਸਤਾਂ ਕੋਲ ਜਾਂਦਾ। ਅਤੇ ਉਹ ਵੀ ਇਹਦੇ ਵਾਂਗੂ 10ਵੀਂ ਫੇਲ ਹੁੰਦੇ ਨੇ ਅਤੇ ਉਹ ਵੀ ਕਰਜ਼ੇ 'ਚ ਡੁੱਬੇ ਹੁੰਦੇ ਨੇ। ਅਤੇ ਉਹਨਾਂ ਨੂੰ ਇਹ ਪੂਰੀ ਸਕੀਮ ਦੱਸਦਾ ਵੀ 100% ਮੈਂ ਸ਼ੋਰ ਹਾਂ ਵੀ ਇਹ ਆਈਡੀਆ ਆਪਣਾ ਕੰਮ ਕਰੂਗਾ। ਅਤੇ ਉਹਨਾਂ ਨੂੰ ਕਹਿੰਦਾ ਤਿੰਨਾਂ ਜਣਿਆਂ ਨੂੰ ਵੀ ਜਿੱਦਾਂ ਹੀ ਆਪਾਂ ਇਹ ਕੰਮ ਕਰ ਲਾਂਗੇ ਤਾਂ ਆਪਣੀ ਜ਼ਿੰਦਗੀ ਵਧੀਆ ਹੋ ਜਾਊਗੀ, ਕਰਜ਼ਾ ਵੀ ਲਹਿ ਜੂ ਅਤੇ ਸਾਰੇ ਕੰਮ ਸੈੱਟ ਹੋ ਜਾਣਗੇ, ਐਸ਼ੋ ਆਰਾਮ ਨਾਲ ਜ਼ਿੰਦਗੀ ਕੱਢਾਂਗੇ। ਇਹ ਜੈਪੁਰ ਲੈ ਕੇ ਉਹਨਾਂ ਨਾਲ ਤਿੰਨਾਂ ਜਣਿਆਂ ਨੂੰ ਲੈ ਕੇ ਜੈਪੁਰ ਆ ਜਾਂਦੇ ਆ। ਜਿੰਨੇ ਵੀ ਇਹਨਾਂ ਕੋਲ ਪੈਸੇ ਹੁੰਦੇ ਇੱਧਰ ਉੱਧਰੋਂ ਜਿੱਥੋਂ ਵੀ ਲਿਆ ਸਕਦੇ ਆ, ਉਹ ਪੈਸੇ ਆਪਦੇ ਨਾਲ ਲੈ ਕੇ ਆ ਜਾਂਦੇ ਨੇ ਉੱਥੇ ਜੈਪੁਰ। ਅਤੇ ਅੰਬਾਵਾੜੀ ਸਬਜ਼ੀ ਮੰਡੀ ਦੇ ਨੇੜੇ ਹੀ ਉੱਥੇ ਘਰ ਲੈਂਦੇ ਨੇ। ਅਤੇ ਅੰਬਾਵਾੜੀ ਸਬਜ਼ੀ ਮੰਡੀ ਦੇ ਵਿੱਚ ਇਹ ਦੁਕਾਨ ਲੱਭਣੀ ਸ਼ੁਰੂ ਕਰ ਦਿੰਦੇ ਨੇ। ਅਤੇ ਇਹਨਾਂ ਨੂੰ ਸੋਚ ਰਹੇ ਹੁੰਦੇ, ਉਹਨਾਂ ਨੂੰ ਇੱਦਾਂ ਦੀ ਦੁਕਾਨ ਚਾਹੀਦੀ ਹੁੰਦੀ ਆ ਜੋ ਅੰਡਰਗਰਾਊਂਡ ਹੋਵੇ। ਇਹ ਚਲੋ ਇਹਨਾਂ ਨੂੰ ਦੁਕਾਨ ਮਿਲ ਜਾਂਦੀ ਹੈ। ਇਹ ਦੁਕਾਨ ਦੇ ਮਾਲਕ ਨਾਲ ਗੱਲ ਕਰਦੇ ਨੇ ਅਤੇ 13,000 ਮਹੀਨੇ 'ਤੇ ਗੱਲ ਹੁੰਦੀ ਹੈ। ਇਹ ਕਹਿੰਦੇ ਆ ਉਹਨਾਂ ਨੂੰ ਵੀ ਅਸੀਂ ਸਬਜ਼ੀਆਂ 'ਚ ਪੈਣ ਵਾਲੀਆਂ ਖਾਦਾਂ ਵੇਚਣੀਆਂ ਨੇ, ਉਹਦੇ ਲਈ ਸ਼ੋਪ ਲੈ ਰਹੇ ਹਾਂ। ਚਲੋ ਇਹਨਾਂ ਦੀ ਡੀਲ ਹੋ ਜਾਂਦੀ ਆ, ਇਹ ਦੁਕਾਨ ਲੈ ਲੈਂਦੇ ਨੇ।
ਇਹ ਦੁਕਾਨ ਸੜਕ ਨਾਲੋਂ 10 ਫੁੱਟ ਨੀਵੀਂ ਸੀਗੀ, ਅੰਡਰਗਰਾਊਂਡ ਸੀਗੀ ਤੇ ਇਹਨਾਂ ਨੂੰ ਇੱਦਾਂ ਦੀ ਦੁਕਾਨ ਚਾਹੀਦੀ ਸੀਗੀ ਇੱਕ। ਇਹ ਨਕਲੀ ਫਰਜ਼ੀ ਆਧਾਰ ਕਾਰਡ ਦਿੰਦੇ ਆ, ਆਪਦਾ ਨਕਲੀ ਆਧਾਰ ਕਾਰਡ ਬਣਾਇਆ ਤੇ ਸਾਰੇ ਪ੍ਰੂਫ ਆਪਦੇ ਨਕਲੀ ਦਿੰਦੇ, ਡਾਕੂਮੈਂਟਾਂ ਤੋਂ ਜਿਹੜੇ ਇਹਨੂੰ ਦਿੰਦੇ ਆ ਸਾਰੇ ਨਕਲੀ ਹੁੰਦੇ ਨੇ। ਖਾਦ ਦਾ ਕੰਮ ਕਰਨ ਲੱਗ ਜਾਂਦੇ ਨੇ ਤੇ ਇਹਨਾਂ ਨੂੰ ਅੱਗੇ ਜਿੱਦਾਂ ਇਹ 50-50 ਕਿੱਲੋ ਵਾਲੇ ਖਾਦ ਦੀਆਂ ਬੋਰੀਆਂ ਹੁੰਦੀਆਂ ਨੇ, ਉਹ ਅੱਗੇ ਜਾ ਕੇ ਇਹਨਾਂ ਦੇ ਬੋਰੀਆਂ ਬਹੁਤ ਕੰਮ ਆਉਣੀਆਂ ਸੀ, ਇਸ ਕਰਕੇ ਇਹ ਕੰਮ ਚੁਣਦੇ ਨੇ। ਇਹ ਦੁਕਾਨ 'ਤੇ ਆਉਣ ਲੱਗ ਗਏ। ਚਲੋ ਮਾਰਨਿੰਗ ਦੁਕਾਨ ਖੋਲ੍ਹਦੇ, ਸ਼ਾਮ ਨੂੰ ਬੰਦ ਕਰਕੇ ਚਲੇ ਜਾਂਦੇ। ਇਹਦੇ ਵਿੱਚ ਇਹ ਕੀ ਕਰਦੇ ਨੇ, ਵੱਖ ਵੱਖ ਬੈਂਕਾਂ 'ਚ ਜਾਂਦੇ ਆ, ਕਦੇ ਸਟੇਟ ਬੈਂਕ ਆਫ ਇੰਡੀਆ ਜਾਂਦੇ ਆ ਅਤੇ ਕਦੇ ਦੂਜੀ ਬੈਂਕ 'ਚ ਜਾਂਦੇ ਆ ਅਤੇ ਛੋਟੀ ਛੋਟੀ ਦੇਖਦੇ ਉੱਥੇ ਦਿਨ ਵੇਲੇ ਕਿੰਨੇ ਗਾਰਡ ਹੁੰਦੇ ਆ ਅਤੇ ਕਦੋਂ ਪੈਸਾ ਵੱਧ ਹੁੰਦਾ, ਕਿੰਨੇ ਵਜੇ ਕੀ ਹਿਸਾਬ ਆ, ਕੀ ਸਿਸਟਮ ਆ, ਸਾਰੀ ਇਹ ਰੇਕੀ ਕਰਦੇ, ਖੋਜ ਪੜਤਾਲ ਕਰਦੇ, ਭੇਦ ਲੈਣ ਲੱਗ ਜਾਂਦੇ। ਨਿੱਕੀ ਨਿੱਕੀ ਚੀਜ਼ ਦਾ ਇਹ ਸਾਰਾ ਭੇਦ ਲੈਂਦੇ ਨੇ। ਕਦੇ ਇਹ ਖਾਤਾ ਖੁਲ੍ਹਾਉਣ ਦੇ ਬਹਾਨੇ ਜਾਂਦੇ, ਕਿੱਦਾਂ ਕਿਵੇਂ ਜਾਂਦੇ, ਕਿਵੇਂ ਬਦਲ ਬਦਲ ਇਹ ਸਾਰੇ ਬੈਂਕਾਂ ਜਾਂਦੇ ਅਤੇ ਆਪਦਾ ਮੂੰਹ ਵੀ ਛੁਪਾ ਕੇ ਰੱਖਦੇ ਮਾਸਕ ਨਾਲ ਜਾਂ ਕਿਸੇ ਹੋਰ ਚੀਜ਼ ਨਾਲ, ਕੋਈ ਕੱਲ੍ਹ ਨੂੰ CCTV ਦੇ ਵਿੱਚ ਇਹਨਾਂ ਦੀ ਸ਼ਕਲ ਨਾ ਕੈ ਆ ਜਾਵੇ ਅਤੇ ਬਹੁਤ ਸੇਫਟੀ ਨਾਲ ਰਹਿੰਦੇ ਅਤੇ ਸਾਰੀ ਨਿੱਕੀ ਨਿੱਕੀ ਬਰੀਕੀ ਵੀ ਕੈਸ਼ ਕਿੱਥੇ ਪਿਆ ਹੁੰਦਾ, ਸਾਰਾ ਕੁਛ ਦੇਖਦੇ ਅਤੇ ਰੇਕੀ ਕਰ ਕਰਕੇ ਸਾਰਾ ਕੁਝ ਪਤਾ ਲਗਾਉਂਦੇ। ਅਤੇ ਇਹਨਾਂ ਨੇ ਇੱਥੇ ਤੱਕ ਰੇਕੀ ਕਰ ਲਈ, SBI bank ਦੇ ਬੇਸਮੈਂਟ ਦੇ ਵਿੱਚ ਲੋਕਰ ਰੂਮ ਆ। ਹੌਲੀ ਹੌਲੀ ਕਰਕੇ ਇਹਨਾਂ ਨੇ ਦੋਨਾਂ ਬੈਂਕਾਂ ਦਾ ਸਾਰਾ ਭੇਦ ਲੈ ਲਿਆ, ਸਾਰੀ ਜਾਣਕਾਰੀ ਇਕੱਠੀ ਕਰ। ਚਲੋ ਇਹ ਬੇਸਮੈਂਟ ਵਾਲੀ ਦੁਕਾਨ 'ਚ ਆਉਂਦੇ ਆ, ਉਹਦੇ ਵਿੱਚ ਇਹ ਖੁਦਾਈ ਕਰਨੀ ਸ਼ੁਰੂ ਕਰ ਦਿੰਦੇ ਆ। ਥੋੜ੍ਹੀ ਖੁਦਾਈ ਥੱਲੇ ਨੀਚੇ ਕਰਨ ਤੋਂ ਬਾਅਦ ਇਹ ਸੁਰੰਗ ਪੱਟਣੀ ਸ਼ੁਰੂ ਕਰ ਦਿੰਦੇ ਆ ਅਤੇ ਇਹ ਦਿਨੇ ਕੰਮ ਕਰਦੇ ਬਦਲ ਬਦਲ ਕੇ ਅਤੇ ਰਾਤ ਨੂੰ ਦੁਕਾਨ ਬੰਦ ਕਰਕੇ ਚਲੇ ਜਾਂਦੇ। ਅਤੇ ਇਲਾਕਾ ਵੀ ਉਹ ਭੀੜ ਵਾਲਾ ਸੀਗਾ, ਆਵਾਜ਼ ਉੱਥੇ ਨਹੀਂ, ਕਿਉਂ ਸ਼ੋਰ ਸ਼ਰਾਬਾ ਰਹਿੰਦਾ ਸੀ, ਰਸ਼ ਰਹਿੰਦਾ ਸੀ ਮੰਡੀ ਦੇ ਵਿੱਚ। ਅਤੇ ਜਦ ਕੋਈ ਇਹਨਾਂ ਦੀ ਸ਼ੋਪ 'ਤੇ ਆਉਂਦਾ ਤਾਂ ਉੱਪਰ ਇਹ ਬਿੱਲ ਮਾਰ ਦਿੰਦੇ ਅਤੇ ਉਹ ਨੀਚੋਂ ਕੰਮ ਬੰਦ ਕਰ ਦਿੰਦੇ ਅਤੇ ਇੱਦਾਂ ਇਹਨਾਂ ਦਾ ਖੁਦਾਈ ਦਾ ਕੰਮ ਚੱਲ ਪੈਂਦਾ ਜੀ। ਅਤੇ ਜਦੋਂ ਇਹ ਬਿੱਲ ਦੁਬਾਰਾ ਮਾਰਦੇ ਤਾਂ ਕੰਮ ਦੁਬਾਰਾ ਸ਼ੁਰੂ ਕਰ ਦਿੰਦੇ। ਦੋ ਦੋ ਜਾਣੇ ਬਦਲ ਕੇ ਕੰਮ ਕਰਦੇ ਸ਼ਿਫਟਾਂ ਦੇ ਵਿੱਚ, ਦੋ ਜਾਣੇ ਉੱਪਰ ਬਹਿੰਦੇ ਕਾਊਂਟਰ 'ਤੇ ਅਤੇ ਦੋ ਜਾਣੇ ਨੀਚੇ ਹੁੰਦੇ ਸੀਗੇ ਪੱਟਣ 'ਤੇ, ਸੁਰੰਗ ਪੱਟਣ 'ਤੇ। ਇਹਨਾਂ ਦਾ ਟਾਰਗੇਟ ਹੁੰਦਾ ਬੈਂਕ ਦਾ, ਦੋਨਾਂ ਬੈਂਕਾਂ ਦਾ ਅਤੇ ਇੱਕ ਜਵੈਲਰੀ ਸ਼ੋਪ ਦਾ। ਇਹ ਤਿੰਨੇ ਚੀਜ਼ਾਂ ਇਹਨਾਂ ਦੀ ਦੁਕਾਨ ਤੋਂ ਸਿਰਫ 300 ਮੀਟਰ ਦੀ ਦੂਰੀ 'ਤੇ ਸੀਗੀਆਂ ਅਤੇ GPS ਦੀ ਵਰਤੋਂ ਕਰਦੇ ਅਤੇ ਕਿੱਧਰ ਨੂੰ ਜਾਣਾ ਸੁਰੰਗ, ਕਿਉਂਕਿ ਸੁਰੰਗ ਟੇਢੀ ਟੂਢੀ ਨਾ ਗਲਤ ਪਾਸੇ ਨਾ ਚਲੀ ਜਾਵੇ। ਜਿਹੜੀ ਖੁਦਾਈ ਦੇ ਵਿੱਚੋਂ ਮਿੱਟੀ ਨਿਕਲਦੀ ਹੁੰਦੀ ਆ, ਉਹ ਜਿਹੜੇ ਖਾਦ ਵਾਲੀਆਂ ਬੋਰੀਆਂ ਹੁੰਦੀਆਂ ਉਹਨਾਂ ਵਿੱਚ ਭਰ ਲੈਂਦੇ। ਜਦੋਂ 8-10 ਬੋਰੀਆਂ ਇਕੱਠੀਆਂ ਹੋ ਜਾਂਦੀਆਂ ਤਾਂ ਇਹ ਨੇੜੇ ਤੇੜੇ ਜਾ ਕੇ ਦੂਰ ਖੇਤਾਂ ਦੇ ਵਿੱਚ ਢੇਰੀ ਕਰ ਆਉਂਦੇ ਅਤੇ ਆਪਦਾ ਕੰਮ ਇੱਦਾਂ ਹੀ ਇਹਨਾਂ ਦਾ ਚੱਲਦਾ ਰਿਹਾ।
ਲੋਕਾਂ ਨੂੰ ਇੱਦਾਂ ਸੀ ਕਿ ਇਹ ਖਾਦ ਦਾ ਕੰਮ ਕਰਦੇ, ਇਸ ਲਈ ਬੋਰੀਆਂ ਲੈ ਕੇ ਜਾਂਦੇ ਨੇ। ਲਗਾਤਾਰ ਸਾਢੇ 12 ਮਹੀਨੇ ਇਹ ਕੰਮ ਚੱਲੀ ਗਿਆ ਤੇ ਸਿਰਫ ਹੁਣ 12 ਫੁੱਟ ਦਾ ਫਰਕ ਰਹਿ ਗਿਆ ਸੀ। ਉਸ ਟਾਈਮ ਇੱਕ ਇਹੋ ਜਿਹਾ ਹੁੰਦਾ ਹੈ ਕਿ ਇਹਨਾਂ ਨੇ ਕਦੇ ਸੋਚਿਆ ਵੀ ਨਹੀਂ ਸੀਗਾ। ਇਹਨਾਂ ਨੇ ਬੈਂਕ ਲੁੱਟਣ ਦੀ ਤਰੀਕ ਰੱਖੀ ਸੀ 26 ਜਨਵਰੀ, ਕਿਉਂਕਿ ਉਦੋਂ 2 ਦਿਨ ਸੈਟਰਡੇ ਸੰਡੇ ਦੀ ਛੁੱਟੀ ਸੀ। ਇਹਨਾਂ ਨੂੰ ਇੱਦਾਂ ਸੀ ਜਦ ਨੂੰ ਆਪਾਂ ਪੈਸੇ ਲੈ ਕੇ ਨਿਕਲ ਜਾਂਗੇ, ਜਦ ਨੂੰ ਪਤਾ ਲੱਗੂਗਾ। 25 ਜਨਵਰੀ ਆਉਂਦੇ ਆਉਂਦੇ ਇਹ ਬੈਂਕ ਤੇ ਸੁਰੰਗ ਦੇ ਵਿਚਕਾਰ ਥੋੜ੍ਹਾ ਜਿਹੀ ਹੀ ਜਗ੍ਹਾ ਰਹਿ ਗਈ ਸੀ। ਜਦ ਨੂੰ ਇੰਨੇ ਨੂੰ ਮੰਡੀ ਦੇ ਵਿੱਚ ਤੇ ਮੰਡੇ ਜਾ ਕੇ ਪਤਾ ਲੱਗੇ ਵੀ ਬੈਂਕ ਲੁੱਟੀ ਗਈ ਆ, ਤੇ ਜਦ ਨੂੰ ਇਹ ਕਿਤੇ ਨਾ ਕਿਤੇ ਨਿਕਲ ਜਾਂਦੇ, ਜਦ ਨੂੰ ਪੁਲਿਸ ਨੂੰ ਪਤਾ ਲੱਗਦਾ। ਇਹਨਾਂ ਦੀ ਇਹ ਸਕੀਮ ਸੀਗੀ। ਤੇ ਮੰਡੀ ਦੇ ਵਿੱਚ ਤਿੰਨ ਟਰੱਕ ਆਉਂਦੇ ਆ ਆਲੂ ਲੈਣ ਲਈ। ਦੋ ਆਲੂ ਨਾਲ ਭਰੇ ਟਰੱਕ, ਇਹ ਦੋ ਤਾਂ ਨਿਕਲ ਜਾਂਦੇ ਆ ਤੇ ਤੀਜੇ ਟਰੱਕ ਦਾ ਟਾਇਰ ਬੈਠ ਜਾਂਦਾ, ਜਿੱਥੇ ਇਹਨਾਂ ਨੇ ਸੁਰੰਗ ਪੱਟੀ ਸੀ। ਡਰਾਈਵਰ ਟਰੱਕ ਨੂੰ ਕੱਢਣ ਦੀ ਬਹੁਤ ਕੋਸ਼ਿਸ਼ ਕਰਦਾ, ਪਰ ਟਰੱਕ ਹੋਰ ਥੱਲੇ ਧੱਸਦਾ ਜਾ ਰਿਹਾ ਸੀ ਤੇ ਪੂਰੀ ਆਪਦੀ ਯਤਨ ਕਰਦਾ, ਕੋਸ਼ਿਸ਼ ਕਰਦਾ, ਪਰ ਟਰੱਕ ਨਹੀਂ ਨਿਕਲਦਾ। ਫਿਰ JCB machine ਮੰਗਾਈ ਜਾਂਦੀ ਆ ਤੇ ਮਸ਼ੀਨ ਮੰਗਾਈ ਜਾਂਦੀ ਆ ਟਰੱਕ ਕੱਢਣ ਨੂੰ। ਤੇ ਫਿਰ ਜਦ ਉਹ ਟਰੱਕ ਕੱਢ ਕੇ ਦੇਖਦੇ ਆ ਤਾਂ ਸਾਫ਼-ਸਾਫ਼ ਪਤਾ ਲੱਗਦਾ ਵੀ ਇੱਥੇ ਸੁਰੰਗ ਪੱਟੀ ਜਾ ਚੁੱਕੀ ਆ। ਲੋਕ ਦੇਖਦੇ ਆ, ਪਹਿਲਾਂ ਲੋਕਾਂ ਨੂੰ ਦਿਮਾਗ 'ਚ ਆਉਂਦਾ ਵਿੱਚ ਵੀ ਇੱਥੇ ਕੋਈ ਪੁਰਾਣਾ ਨਾਲਾ ਹੋਵੇਗਾ, ਪਰ ਦੋ ਤਿੰਨ ਬੰਦੇ ਜਦ ਫਿਰ ਵਿੱਚ ਜਾਂਦੇ ਨੇ ਤਾਂ ਉਹ ਸੋਚਦੇ ਨੇ ਕਿ ਇਹ ਸੁਰੰਗ ਆ, ਅੰਗਰੇਜ਼ਾਂ ਵੇਲੇ ਦੀ ਹੋਣੀ ਆ। ਪਰ ਉਹ ਦੇਖਦੇ ਅੰਦਰ ਔਜ਼ਾਰ ਪਏ ਹੁੰਦੇ ਨੇ, ਕਹੀਆਂ ਵਗੈਰਾ ਪੱਟਣ ਵਾਲੇ, ਜੋ ਵੀ ਚੀਜ਼ਾਂ ਹੁੰਦੀਆਂ ਨੇ। ਤੇ ਇਹ ਸੁਰੰਗ ਕਾਫੀ ਲੰਬੀ ਹੁੰਦੀ ਆ ਤੇ ਉਹ ਅੰਦਰ ਜਾਂਦੇ ਆ ਤੇ ਅੱਗੇ ਜਾ ਕੇ ਦੇਖਦੇ ਨੇ, ਇੱਕ ਸੁਰੰਗ ਦਾ ਇੱਕ ਹਿੱਸਾ ਦੁਕਾਨ ਵੱਲ ਜਾ ਰਿਹਾ ਹੁੰਦਾ ਇੱਕ ਰਸਤਾ, ਤੇ ਇੱਕ SBI bank ਵੱਲ ਜਾ ਰਿਹਾ ਹੁੰਦਾ, ਤੇ ਦੋ, ਇੱਕ ਜਵੈਲਰੀ ਸ਼ਾਪ ਵੱਲ ਜਾ ਰਿਹਾ ਹੁੰਦਾ, ਇੱਕ ਦੂਸਰੀ ਬੈਂਕ ਤਰਫ ਜਾ ਰਿਹਾ ਹੁੰਦਾ। ਤੇ ਇੰਨੇ ਨੂੰ ਪੁਲਿਸ ਨੂੰ ਕਾਲ ਕੀਤੀ ਜਾਂਦੀ ਆ, ਤੁਰੰਤ ਉੱਥੇ ਪੁਲਿਸ ਆਉਂਦੀ ਆ। ਪੁਲਿਸ ਇਹ ਦੇਖ ਕੇ ਹੈਰਾਨ ਹੋ ਜਾਂਦੀ ਆ ਵੀ ਇਹ ਸੁਰੰਗ ਦਾ ਸਿੱਧਾ ਰਸਤਾ SBI bank ਦੇ ਲਾਕਰ ਰੂਮ ਤੱਕ ਜਾ ਰਿਹਾ ਹੁੰਦਾ ਵਾ। ਤੇ ਇਹ ਸੁਬਾਹ ਸੁਬਾਹ ਦੀ ਮਾਰਨਿੰਗ ਦੀ ਗੱਲ ਹੁੰਦੀ ਆ, ਉਸ ਟਾਈਮ ਸਿਰਫ ਅਮਨ ਖਾਨ ਹੀ ਦੁਕਾਨ ਦੇ ਉੱਪਰ ਹੁੰਦਾ ਤੇ ਬਾਕੀ ਨਾਲ ਦੇ ਇਹਦੇ ਨਾਲ ਦੇ ਤਿੰਨੀ ਜਾਣੇ ਰੂਮ ਦੇ ਆਪਦੇ ਘਰ ਦੇ ਵਿੱਚ ਹੁੰਦੇ, ਸੁੱਤੇ ਪਏ ਹੁੰਦੇ। ਤੇ ਅਮਨ ਖਾਨ ਨੂੰ ਜਦੋਂ ਇਹ ਗੱਲ ਦਾ ਪਤਾ ਲੱਗਦਾ ਤਾਂ ਉਹਨਾਂ ਨੂੰ ਫੋਨ ਕਰਦਾ ਵੀ ਆਪਣਾ ਭਾਂਡਾ ਆਪਾਂ ਫੜੇ ਜਾ ਚੁੱਕੇ ਹਾਂ, ਤੁਸੀਂ ਇੱਥੋਂ ਨਿਕਲ ਜਾਓ। ਉਹ ਵੀ ਪੁਲਿਸ ਆਉਣ ਤੋਂ ਪਹਿਲਾਂ ਪਹਿਲਾਂ ਉੱਥੋਂ ਨਿਕਲ ਜਾਂਦਾ। ਪੁਲਿਸ ਪੂਰਾ ਕੈੜਾ ਕੰਮ ਚੱਕ ਕਰ ਦਿੰਦੀ ਆ ਤੇ 2 ਘੰਟਿਆਂ ਦੇ ਵਿੱਚ ਵਿੱਚ ਅਮਨ ਖਾਨ ਨੂੰ ਗ੍ਰਿਫਤਾਰ ਕੀਤਾ ਜਾਂਦਾ। ਤੇ ਉਹ ਫਿਰ ਸਾਰੀ ਕਹਾਣੀ ਦੱਸਦਾ ਵੀ ਅਸੀਂ ਸੁਰੰਗ ਪੱਟ ਕੇ ਕਿੱਦਾਂ ਬੈਂਕਾਂ ਨੂੰ ਲੁੱਟਣਾ ਸੀ, ਕਿੱਦਾਂ ਜਵੈਲਰੀ ਦੀ ਦੁਕਾਨ ਨੂੰ ਲੁੱਟਣਾ ਸੀ। ਅਮਨ ਖਾਨ ਪੁਲਿਸ ਨੂੰ ਦੱਸਦਾ ਕਿ 26 ਜਨਵਰੀ ਨੂੰ ਅਸੀਂ ਬੈਂਕ ਦੇ ਵਿੱਚ ਚੋਰੀ ਕਰਨੀ ਸੀ ਤੇ 2 ਦਿਨ ਅੱਗੇ ਬੈਂਕ ਦੀ ਛੁੱਟੀ ਸੀ, ਜਦ ਨੂੰ ਅਸੀਂ ਇੰਨੀ ਦੂਰ ਨਿਕਲ ਜਾਣਾ, ਤੁਹਾਡੇ ਹੱਥ ਨਹੀਂ ਆਉਣਾ ਸੀ।
ਤੇ ਪੁਲਿਸ ਵੀ ਹੈਰਾਨ ਹੋ ਜਾਂਦੀ ਹੈ ਇਹਨਾਂ ਦਾ ਪਲਾਨ ਸੁਣ ਕੇ ਵੀ ਇੱਕ 10ਵੀਂ ਫੇਲ ਬੰਦੇ ਐਡਾ ਵੱਡਾ ਪਲਾਨ ਬਣਾਈ ਫਿਰਦੇ ਨੇ। ਸਿਰਫ ਇੱਕ ਆਲੂਆਂ ਦੇ ਟਰੱਕ ਕਰਕੇ ਫੜੇ ਗਏ। ਜੇ ਨਾ ਫੜੇ ਜਾਂਦੇ ਤਾਂ ਇਹਨਾਂ ਕੋਲ ਇੱਦਾਂ ਦਾ ਕੋਈ ਡਾਕੂਮੈਂਟ ਨਹੀਂ ਸੀ ਪੁਲਿਸ ਕੋਲੇ, ਸਭ ਕੁਝ ਨਕਲੀ ਸੀ। ਸਭ ਤੋਂ ਜ਼ਿਆਦਾ ਪਬਲਿਕ ਤੇ ਪੁਲਿਸ ਤੇ ਪਬਲਿਕ ਤਾਂ ਹੈਰਾਨ ਹੁੰਦੇ ਆ ਵੀ ਇਹ ਅਨਪੜ੍ਹ ਬੰਦੇ ਐਡਾ ਵੱਡਾ ਪਲਾਨ ਬਣਾ ਸਕਦੇ ਨੇ ਤੇ ਪੁਲਿਸ ਏਜੰਸੀਆਂ ਤੱਕ ਦੇਖ ਕੇ ਖੌਫ ਰਹਿ ਜਾਂਦੀਆਂ ਨੇ।